ਬਲਵਿੰਦਰ ਸਿੰਘ ਬਰਾੜ ਦੇ ਨਾਵਲ ਟੋਏ ਟਿੱਬੇ ਦਾ ਅਗਲਾ ਕਾਂਡ 5। ਨਿੰਦਰ ਅੱਜ ਬਹੁਤ ਦਿਨਾਂ ਮਗਰੋਂ ਖੇਤ ਗੇੜਾ ਮਾਰਨ ਆਇਆ ਸੀ। ਪਹਿਲਾਂ ਵਿਆਹ ਦੀਆਂ ਤਿਆਰੀਆਂ, ਫਿਰ ਵਿਆਹ ਤੇ ਵਿਆਹ ਮਗਰੋਂ ਆਉਣ ਜਾਣ ਵਿੱਚ ਰੁੱਝਿਆ ਰਿਹਾ। ਇਹਨਾਂ ਦਿਨਾਂ ਵਿੱਚ ਨਿੰਦਰ ਦਾ ਸੀਰੀ ਦੀਪਾ ਹੀ ਖੇਤੀ ਦਾ ਕੰਮ ਸੰਭਾਲਦਾ ਰਿਹਾ। ਉਹ ਖੇਤੋਂ ਪਸ਼ੂਆਂ ਵਾਸਤੇ ਪੱਠੇ ਵੀ ਵੱਢ ਕੇ ਲਿਜਾਂਦਾ ਤੇ ਪਸ਼ੂਆਂ ਦੀ ਸਾਂਭ ਸੰਭਾਲ ਵੀ ਕਰਦਾ। ਮੋਟਰ ਕੋਲੇ ਮੋਟਰਸਾਈਕਲ ਖੜ੍ਹਾ ਕਰਕੇ ਉਹਨੇ ਕਣਕ ਦੀ ਫਸਲ ਵੱਲ ਨਿਗਾਹ ਮਾਰੀ। ਕਣਕ ਰੰਗ ਵਟਾ ਰਹੀ ਸੀ, ਹਰਾ ਬਾਣਾ ਲਾਹ ਕੇ ਸੁਨਹਿਰੀ ਪਾ ਰਹੀ ਸੀ। ਹਵਾ ਦੇ ਮੱਠੇ ਮੱਠੇ ਬੁੱਲ੍ਹਾਂ ਨਾਲ ਕਣਕ ਦੇ ਸਿੱਟੇ ਇੱਕ ਲੈਅ ਵਿੱਚ ਝੂਮ ਰਹੇ ਸਨ। ਖੁੱਲ੍ਹੇ ਖੇਤਾਂ ਵਿੱਚ ਇਸ ਤਰ੍ਹਾਂ ਜਾਪ ਰਿਹਾ ਸੀ ਜਿਵੇਂ ਸਮੁੰਦਰ ਵਿੱਚ ਨਿੱਕੀਆਂ ਨਿੱਕੀਆਂ ਲਹਿਰਾਂ ਉੱਠ ਰਹੀਆਂ ਹੋਣ। 4.5 ਕਿੱਲੇ ਆਪਣੀ ਤੇ 7 ਕਿੱਲੇ ਠੇਕੇ ਵਾਲੀ ਜ਼ਮੀਨ ਤੇ ਖੜ੍ਹੀ ਕਣਕ ਦੀ ਫਸਲ ਨੂੰ ਨਿਹਾਰਦਾ, ਵੱਟਾਂ ਉੱਤੋਂ ਦੀ ਤੁਰਦਾ ਉਹ ਟਾਹਲੀ ਵਾਲੇ ਕਿਆਰੇ ਦੇ ਵਿਚਾਲੇ ਜਾ ਖੜ੍ਹਾ ਹੋਇਆ। ਕਣਕ ਚੰਗੀ ਖੜ੍ਹੀ ਸੀ, ਪੂਰਾ ਕੱਦ, ਭਰਵੇਂ ਸਿੱਟੇ, ਲੱਗਦਾ ਸੀ ਚੰਗਾ ਝਾੜ ਦੇਵੇਗੀ। ਪਰ ਫਸਲ ਪੱਕਣ ਵਾਲੀ ਹੁੰਦੀ ਹੈ ਤਾਂ ਮੌਸਮ ਕੱਚਾ ਜਿਹਾ ਹੋ ਜਾਂਦਾ। ਪਤਾ ਨਹੀਂ ਕਿਹੜੇ ਵੇਲੇ ਮੀਂਹ ਹਨੇਰੀ ਗੜੇ ਚੜ੍ਹ ਕੇ ਆ ਜਾਣ, ਫਸਲ ਦਾ ਨੁਕਸਾਨ ਕਰ ਦੇਣ। ਕਣਕ ਦੀ ਭਾਰੀ ਫਸਲ ਦਾ ਤਾਂ ਤੇਜ਼ ਹਵਾ ਨਾਲ ਹੀ ਡਿੱਗ ਕੇ ਲੰਮੇ ਵਿਛ ਜਾਣ ਦਾ ਡਰ ਬਣਿਆ ਰਹਿੰਦਾ ਹੈ। ਨਿੰਦਰ ਨੇ ਕਣਕ ਦਾ ਇੱਕ ਸਿੱਟਾ ਤੋੜਿਆ, ਤਲੀ ਤੇ ਮਸਲ ਕੇ ਦਾਣੇ ਕੱਢੇ। ਮੋਟੇ ਭਰਵੇਂ ਨਰਮ ਦਾਣੇ ਦੇਖ ਕੇ ਉਹਦਾ ਮਨ ਖੁਸ਼ ਹੋ ਗਿਆ। ਉਹਨੇ ਫੱਕਾ ਮਾਰਿਆ ਤੇ ਦਾਣੇ ਚੱਬਣ ਲੱਗਿਆ। ਮੂੰਹ ਮਿੱਠੇ ਦੁੱਧ ਨਾਲ ਭਰ ਗਿਆ। ਨਿੰਦਰ ਸੋਚਣ ਲੱਗਿਆ ਕਿ ਥੋੜ੍ਹੇ ਦਿਨਾਂ ਮਗਰੋਂ ਕਣਕ ਦੀ ਵਾਢੀ ਸ਼ੁਰੂ ਹੋ ਜਾਏਗੀ। ਵਾਢੀ ਤੋਂ ਮਗਰੋਂ ਉਹਦਾ ਕੰਪਿਊਟਰ ਕਰਾਹੇ ਦਾ ਕੰਮ ਵੀ ਚਾਲੂ ਹੋ ਜਾਏਗਾ। ਹੁਣ ਕੰਪਿਊਟਰ ਕਰਾਹੇ ਦੀ ਸਰਵਿਸਿੰਗ ਕਰਵਾ ਕੇ ਤਿਆਰ ਕਰ ਲੈਣਾ ਚਾਹੀਦਾ। ਨਿੰਦਰ ਨੇ ਵੇਖਿਆ ਪਰਲੇ ਪਾਸੇ ਖੇਤ ਦਾ ਗੁਆਂਢੀ ਪੀਤੂ ਕਣਕ ਤੇ ਸਪਰੇਅ ਕਰਦਾ ਫਿਰਦਾ ਸੀ। ਉਹਨੂੰ ਦੇਖ ਕੇ ਨਿੰਦਰ ਨੂੰ ਆਪਣੇ ਪਿਓ ਦੇ ਸਪਰੇਅ ਵਾਲੀ ਦਵਾਈ ਪੀ ਕੇ ਮਰਨ ਵਾਲੀ ਗੱਲ ਚੇਤੇ ਆ ਗਈ। ਉਹਦਾ ਚਿੱਤ ਇੱਕਦਮ ਖਰਾਬ ਹੋ ਗਿਆ। ਉਹਨੇ ਉਸ ਗੱਲ ਨੂੰ ਭੁਲਾ ਦੇਣ ਦੀ ਕੋਸ਼ਿਸ਼ ਕੀਤੀ ਤੇ ਉਹ ਮੋਟਰ ਵੱਲ ਚੱਲ ਪਿਆ। ਪਹੀ ਵਿੱਚ ਜੱਸੀ ਟਰੈਕਟਰ ਲਈ ਆਉਂਦਾ ਦਿਸਿਆ। ਜੱਸੀ ਨਿੰਦਰ ਦਾ ਬਚਪਨ ਦਾ ਬੇਲੀ ਸੀ। ਉਹ ਇਕੱਠੇ ਖੇਡੇ, ਇਕੱਠੇ ਪੜ੍ਹੇ, ਹਮਜਾਤੀ ਰਹੇ। ਉਹਨਾਂ ਦਾ ਘਰ ਨਿੰਦਰ ਦੇ ਘਰ ਦੇ ਸਾਹਮਣੇ ਸੀ ਤੇ ਖੇਤ ਨਿੰਦਰ ਦੇ ਖੇਤ ਤੋਂ ਥੋੜ੍ਹਾ ਜਿਹਾ ਅੱਗੇ ਸੀ। ਉਹ ਹਰ ਸੁੱਖ ਦੁੱਖ ਵਿੱਚ ਨਿੰਦਰ ਦੇ ਨਾਲ ਖੜ੍ਹਦਾ ਸੀ। ਨਿੰਦਰ ਦੀ ਮੋਟਰ ਪਹੀ ਦੇ ਕਿਨਾਰੇ ਹੀ ਸੀ। ਜੱਸੀ ਨੇ ਨਿੰਦਰ ਦੇ ਕੋਲ ਆ ਕੇ ਟਰੈਕਟਰ ਰੋਕ ਲਿਆ ਤੇ ਉਹਨੂੰ ਮੁਸਕਰਾ ਕੇ ਪੁੱਛਿਆ, "ਓਏ ਹੋ ਗਿਆ ਵਿਆਹ ਤੋਂ ਵਿਹਲਾ?" ਇਸ ਤੋਂ ਪਹਿਲਾਂ ਕਿ ਨਿੰਦਰ ਉਹਦੇ ਸਵਾਲ ਦਾ ਜਵਾਬ ਦਿੰਦਾ, ਉਹਨੇ ਮੁਸਕੜੀਆਂ ਹੱਸਦਿਆਂ ਇੱਕ ਸਵਾਲ ਹੋਰ ਦਾਗ ਦਿੱਤਾ, "ਹੋਰ ਫਿਰ ਭਰਜਾਈ ਦਾ ਕੀ ਹਾਲ ਹੈ?" "ਉਹ ਤੈਨੂੰ ਹੁਣੇ ਹੀ ਭਰਜਾਈ ਦਾ ਫਿਕਰ ਹੋ ਗਿਆ, ਪਹਿਲਾਂ ਮੇਰਾ ਹਾਲ ਚਾਲ ਤਾਂ ਪੁੱਛ ਲੈ," ਨਿੰਦਰ ਨੇ ਅੱਗੋਂ ਮੁਸਕਰਾ ਕੇ ਆਖਿਆ। ਜੱਸੀ ਬੋਲਿਆ, "ਓਏ ਤੇਰਾ ਹਾਲ ਚਾਲ ਤਾਂ ਇੰਨੇ ਸਾਲਾਂ ਤੋਂ ਪੁੱਛਦੇ ਹੀ ਆਏ ਆਂ, ਮੈਂ ਕਿਹਾ ਨਵੀਂ ਭਰਜਾਈ ਦਾ ਹਾਲ ਚਾਲ ਪੁੱਛ ਲਈਏ। ਉਹਨੂੰ ਪਤਾ ਲੱਗ ਗਿਆ ਤਾਂ ਗੁੱਸਾ ਕਰੂਗੀ ਕਿ ਮੇਰਾ ਹਾਲ ਨਹੀਂ ਪੁੱਛਿਆ।" "ਆਹ ਗੁੱਸਾ ਕਰੂਗੀ ਨਾ, ਤੂੰ ਉਹਦੇ ਮਾਮੇ ਦਾ ਪੁੱਤ ਲੱਗਦਾ।" ਨਿੰਦਰ ਦੇ ਕਹਿੰਦੇ ਦੋਵੇਂ ਖੁੱਲ੍ਹ ਕੇ ਹੱਸ ਪਏ। ਜੱਸੀ ਨੇ ਫਿਰ ਨਿੰਦਰ ਨੂੰ ਛੇੜਿਆ, "ਓਏ ਤੂੰ ਤਾਂ ਚਾਰ ਕੁ ਦਿਨਾਂ 'ਚ ਹੀ ਲਿੱਸਾ ਜਿਹਾ ਹੋ ਗਿਆ ਯਾਰ, ਲੱਗਦਾ ਭਰਜਾਈ ਤੇਰੀ ਸੇਵਾ ਨਹੀਂ ਕਰਦੀ ਕਿ ਸੰਗਦੀ ਅਜੇ?"
ਘਿਓ ਵਾਲੀ ਡਰੰਮੀ ਅਜੇ ਚਾਚੀ ਦੇ ਹੱਥ ਹੇਠ ਹੋਊਗੀ। ਮੈਂ ਚਾਚੀ ਨੂੰ ਆਖ ਕੇ ਆਊਂਗਾ ਬਈ ਨਿੰਦਰ ਨੂੰ ਦਾਲ ਸਬਜ਼ੀ 'ਚ ਘਿਓ ਵੱਧ ਪਾਇਆ ਕਰ, ਮੁੰਡੇ ਦਾ ਜ਼ੋਰ ਲੱਗਦਾ। ਓਏ ਉਹ ਤਾਂ ਨਵੀਂ ਕਰਕੇ ਸ਼ਾਇਦ ਸੰਗਦੀ ਹੋਊ, ਪਰ ਸਾਡੀ ਭਰਜਾਈ ਤਾਂ ਪੁਰਾਣੀ ਹੋ ਗਈ, ਉਹ ਤੇਰੀ ਸੇਵਾ ਨਹੀਂ ਕਰਦੀ, ਤੇਰੀਆਂ ਵੀ ਤਾਂ ਹੱਡੀਆਂ ਨਿਕਲੀਆਂ ਪਈਆਂ। ਨਿੰਦਰ ਨੇ ਪੁੱਛਿਆ। ਓਏ ਸਾਡਾ ਕੀ ਪੁੱਛਦਾ, ਅਸੀਂ ਬਣ ਗਏ ਪੂਰੇ ਕਬੀਲਦਾਰ, ਜਵਾਕਾਂ ਜੱਲਿਆਂ ਵਾਲੇ। ਇਹ ਕਬੀਲਦਾਰੀ ਤਾਂ ਬੰਦੇ ਦਾ ਕਚੁੰਬਰ ਕੱਢ ਦਿੰਦੀ ਆ, ਜੱਸੀ ਨੇ ਸਿਰ ਖੁਰਕਦਿਆਂ ਆਖਿਆ। ਫਿਰ ਜੱਸੀ ਨੂੰ ਜਿਵੇਂ ਕੁਝ ਯਾਦ ਆ ਗਿਆ ਹੋਵੇ, ਉਹਨੇ ਗੱਲ ਬਦਲ ਕੇ ਪੁੱਛਿਆ, ਅੱਛਾ ਹੋਰ ਦੱਸ, ਆ ਅਗਾਂਹ ਵਾਸਤੇ ਠੇਕੇ 'ਤੇ ਜ਼ਮੀਨ ਇਹੀ ਰੱਖ ਲਈ ਹੈ ਜਾਂ ਕੋਈ ਹੋਰ ਲੈਣੀ ਆ? ਉਹ ਮੈਂ ਤਾਂ ਇਹੀ ਜ਼ਮੀਨ ਲੈ ਲਈ ਕਿੱਲੇ ਵਾਲੀ, ਅਗਾਂਹ ਵਾਸਤੇ ਵੀ, ਨਿੰਦਰ ਨੇ ਦੱਸਿਆ। ਕਿੰਨੇ ਨੂੰ ਲਈ ਆ? ਅੱਗੇ ਨਾਲੋਂ 4000 ਵੱਧ ਦਿੱਤਾ ਕਿੱਲੇ ਮਗਰ, ਜੱਸੀ ਬੋਲਿਆ। ਉਹ ਚੰਗਾ ਕੀਤਾ, ਮੈਨੂੰ ਕੋਈ ਪੁੱਛਦਾ ਸੀ ਬਿੰਬੜਾਂ ਦੀ ਜ਼ਮੀਨ ਠੇਕੇ 'ਤੇ ਲਵਾਉਣ ਬਾਰੇ, ਮੈਂ ਕਿਹਾ ਤੂੰ ਸ਼ਾਇਦ ਅਜੇ ਕੋਈ ਲਈ ਨਾ ਹੋਵੇ, ਚੰਗਾ ਕੀਤਾ ਤੂੰ ਆਪਦੇ ਖੇਤ ਦੇ ਨਾਲ ਲੱਗਦੀ ਲੈ ਲਈ। ਉਹ ਨਾਲ ਲੱਗਦੀ ਤਾਂ ਭਾਵੇਂ 2-4 ਹਜ਼ਾਰ ਮਹਿੰਗੀ ਵੀ ਮਿਲ ਜੇ ਤਾਂ ਵੀ ਕੋਈ ਗੱਲ ਨਹੀਂ ਯਾਰ, ਤਾਈਓ ਆਪਾਂ ਵੇਲੇ ਸਿਰ ਹੀ ਲੈ ਲਈ। ਪਰ ਉਹਨਾਂ ਦਾ ਕੀ ਬਣਿਆ ਬਿੰਬੜਾਂ ਦਾ? ਨਿੰਦਰ ਨੇ ਪੁੱਛਿਆ। ਉਹ ਅਜੇ ਤਾਂ ਕੇਸ ਚੱਲੀ ਜਾਂਦਾ, ਉਹ ਦੋਵੇਂ ਪਿਓ ਪੁੱਤ ਅੰਦਰ ਆ, ਪਰ ਬਿੰਬੜਾਂ ਨੇ ਕੰਮ ਧੱਕੜ ਕੀਤਾ, ਅਣਖੀ ਮਰਦਾਂ ਵਾਲਾ। ਜੱਸੀ ਨੇ ਇਹ ਕਹਿੰਦਿਆਂ ਟਰੈਕਟਰ ਤੋਰ ਲਿਆ। ਚੰਗਾ ਬਾਈ ਨਿੰਦਰ, ਮੈਂ ਚੱਲਦਾ। ਨਿੰਦਰ ਉਹਨੂੰ ਜਾਂਦੇ ਨੂੰ ਦੇਖਦਾ ਰਿਹਾ ਤੇ ਬਿੰਬੜਾਂ ਬਾਰੇ ਸੋਚਦਾ ਰਿਹਾ। ਉਹਨੂੰ 2 ਵਰੇ ਪਹਿਲਾਂ ਹੋਇਆ ਖੂਨ ਖਰਾਬਾ ਯਾਦ ਆ ਗਿਆ। ਸੱਥ ਵਿੱਚ ਪਈਆਂ ਬਿੰਬੜਾਂ ਦੀ ਕੁੜੀ ਤੇ ਧੀਰੇ ਮਜਬੀ ਦੇ ਮੁੰਡੇ ਲੱਖੀ ਦੀਆਂ ਵੱਢੀਆਂ ਟੁੱਕੀਆਂ ਲਾਸ਼ਾਂ ਦਾ ਦਿਲ ਕੰਬਾਊ ਦ੍ਰਿਸ਼ ਉਹਦੀਆਂ ਅੱਖਾਂ ਮੂਹਰੇ ਘੁੰਮਣ ਲੱਗਿਆ। ਹਰਜੀਤ ਸਿੰਘ ਹੋਰਾਂ ਨੂੰ ਦਾਦੇ ਪੜਦਾਦੇ ਵੇਲਿਆਂ ਤੋਂ ਬਿੰਬੜ ਅੱਲ ਪਈ ਹੋਈ ਸੀ। ਸਾਰੇ ਉਹਨਾਂ ਦੇ ਪਰਿਵਾਰ ਨੂੰ ਬਿੰਬੜਾਂ ਦਾ ਲਾਣਾ ਕਹਿ ਕੇ ਹੀ ਜਾਣਦੇ ਸਨ। ਉਹਨਾਂ ਨੂੰ ਇਹ ਅੱਲ ਕਿਉਂ ਪਈ, ਇਸ ਬਾਰੇ ਕਿਸੇ ਨੂੰ ਪਤਾ ਨਹੀਂ ਸੀ। ਹਰਜੀਤ ਦੀ ਕੁੜੀ ਅਰਸ਼ਪ੍ਰੀਤ ਯਾਨੀ ਅਰਸ਼ ਬੱਸ ਤੇ ਕਾਲਜ ਪੜ੍ਹਨ ਜਾਇਆ ਕਰਦੀ ਸੀ। ਪਿੰਡ ਦਾ ਹੀ ਧੀਰੇ ਮਜਬੀ ਦਾ ਛੋਟਾ ਮੁੰਡਾ ਲੱਖੀ ਵੀ ਉਸੇ ਕਾਲਜ ਵਿੱਚ ਪੜ੍ਹਦਾ ਸੀ। ਦੋਵਾਂ ਦਾ ਕਈ ਵਾਰ ਬੱਸ ਵਿੱਚ ਜਾਂ ਕਾਲਜ ਵਿੱਚ ਆਹਮਣਾ ਸਾਹਮਣਾ ਹੋ ਜਾਂਦਾ। ਉਹ ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰਨ ਲੱਗੇ। ਗੱਲਾਂ ਤੋਂ ਅੱਗੇ ਗੱਲ ਦੋਸਤੀ ਤੱਕ ਅੱਪੜ ਗਈ, ਦੋਸਤੀ ਤੋਂ ਅੱਗੇ ਪਿਆਰ ਤੱਕ। ਦੋਵਾਂ ਨੇ ਇਕੱਠੇ ਜਿਉਣ ਮਰਨ ਦੀਆਂ ਸਹੁੰਆਂ ਖਾ ਲਈਆਂ। ਗੱਲ ਹਰਜੀਤ ਬਿੰਬੜ ਨੂੰ ਪਤਾ ਲੱਗ ਗਈ। ਉਹਨੇ ਕੁੜੀ ਨੂੰ ਕੁੱਟਿਆ ਮਾਰਿਆ ਤੇ ਪੜ੍ਹਨੋਂ ਹਟਾ ਲਿਆ। ਉਹਦਾ ਕਾਲਜ ਜਾਣਾ ਬੰਦ ਕਰਤਾ। ਮੁੰਡੇ ਦੇ ਘਰੇ ਜਾ ਕੇ ਉਹਦੇ ਪਿਓ ਨੂੰ ਤਕੀਦ ਕੀਤੀ ਕਿ ਉਹ ਮੁੰਡੇ ਨੂੰ ਸਮਝਾ ਲਵੇ ਤੇ ਨਾਲ ਹੀ ਡਰਾਵਾ ਦਿੱਤਾ, ਅੱਜ ਤੋਂ ਮਗਰੋਂ ਜੇ ਤੁਹਾਡੇ ਮੁੰਡੇ ਨੂੰ ਮੈਂ ਸਾਡੀ ਕੁੜੀ ਦੇ ਨੇੜੇ ਤੇੜੇ ਵੀ ਵੇਖ ਲਿਆ ਨਾ, ਤੁਹਾਡੇ ਮੁੰਡੇ ਦੇ ਟੋਟੇ ਟੋਟੇ ਕਰ ਦੂੰਗਾ। ਜਾਤ ਦੀ ਕੋਹੜ ਕਿਰਲੀ ਧੀਰਾ ਨਾ ਜੱਫੇ। ਧੀਰਾ ਹੱਥ ਜੋੜ ਕੇ ਬੋਲਿਆ, ਮੁੰਡੇ ਤੋਂ ਗਲਤੀ ਹੋ ਗਈ ਹਰਜੀਤ ਸਿਆਂ, ਅਸੀਂ ਉਹਨੂੰ ਸਮਝਾਵਾਂਗੇ, ਛਿੱਤਰ ਵੀ ਮਾਰਾਂਗੇ, ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ। ਫਿਰ ਪਿੰਡ ਦੀ ਕੁੜੀ ਤਾਂ ਸਕੀ ਭੈਣ ਦੇ ਬਰੋਬਰ ਹੁੰਦੀ ਆ। ਮੁੰਡੇ ਦੀ ਗਲਤੀ ਦੀ ਮੈਂ ਮਾਫੀ ਮੰਗਦਾ ਤੇਥੋਂ। ਉਹ ਸਮਝਾ ਲਏਗਾ ਤਾਂ ਚੰਗਾ ਰਵੇਂਗਾ, ਨਹੀਂ ਤਾਂ ਸੱਥਰ ਵਿਛਾ ਦੂੰਗਾ ਤੇਰੇ ਘਰੇ। ਹਰਜੀਤ ਮੂੰਹੋਂ ਅੰਗਿਆਰ ਸੁੱਟਦਾ ਹੋਇਆ ਮੁੜ ਆਇਆ। ਕੁਝ ਦਿਨ ਮਾਮਲਾ ਸ਼ਾਂਤ ਰਿਹਾ, ਟਿਕ-ਟਿਕਾ ਬਣਿਆ ਰਿਹਾ। ਫਿਰ ਮੁੰਡਾ ਤੇ ਕੁੜੀ ਚੋਰੀਓਂ ਮੋਬਾਈਲ ਤੇ ਗੱਲਾਂ ਬਾਤਾਂ ਕਰਨ ਲੱਗੇ। ਇੱਕ ਰਾਤ ਜਦੋਂ ਸਭ ਸੌਂ ਗਏ, ਕੁੜੀ ਘਰੋਂ ਭੱਜ ਗਈ। ਜਾਂਦੀ ਹੋਈ ਪਾਉਣ ਵਾਲੇ ਕੱਪੜੇ, ਕੁਝ ਪੈਸੇ ਤੇ ਟੂਮ ਛੱਲਾ ਜਿਹੜਾ ਹੱਥ ਲੱਗਿਆ ਨਾਲ ਲੈ ਗਈ। ਹਰਜੀਤ ਤੇ ਉਹਦੇ ਪਰਿਵਾਰ ਨੂੰ ਤੜਕੇ ਪਤਾ ਲੱਗਿਆ। ਕੁੜੀ ਨੂੰ ਅੰਦਰ ਬਾਹਰ ਭਾਲਿਆ। ਉਹਦਾ ਮੋਬਾਈਲ ਫੋਨ ਵੀ ਬੰਦ ਆ ਰਿਹਾ ਸੀ। ਹਰਜੀਤ ਤੇ ਉਹਦਾ ਮੁੰਡਾ ਹਰਿੰਦਰ ਧੀਰੇ ਦੇ ਘਰੇ ਗਏ। ਉਹਨਾਂ ਨੂੰ ਪੁੱਛਿਆ, ਤੁਹਾਡਾ ਮੁੰਡਾ ਕਿੱਥੇ ਆ? ਇੱਥੇ ਕਿਤੇ ਹੀ ਹੋਊਗਾ, ਧੀਰੇ ਨੇ ਸੁਭਾਵਿਕ ਜਿਹਾ ਜਵਾਬ ਦਿੱਤਾ। ਪਰ ਹਰਜੀਤ ਨੂੰ ਦੇਖ ਕੇ ਉਹਦੇ ਚਿਹਰੇ ਤੇ ਚਿੰਤਾ ਪਸਰ ਗਈ ਸੀ। ਤੁਸੀਂ ਮੁੰਡੇ ਨੂੰ ਹੁਣੇ ਮੇਰੇ ਸਾਹਮਣੇ ਲਿਆਓ, ਜੇ ਨਹੀਂ ਲਿਆ ਸਕਦੇ ਤਾਂ ਇਹਦਾ ਮਤਲਬ ਉਹ ਮੇਰੀ ਕੁੜੀ ਨੂੰ ਲੈ ਕੇ ਫਰਾਰ ਹੋ ਗਿਆ ਤੇ ਉਹ ਹੁਣ ਜਿਉਂਦਾ ਘਰੇ ਨਹੀਂ ਆਉਂਦਾ, ਉਹਦੀ ਲਾਸ਼ ਆਊਗੀ। ਹਰਜੀਤ ਗੁੱਸੇ ਨਾਲ ਮੱਚ ਰਿਹਾ ਸੀ। ਉਹ ਨਹੀਂ ਨਹੀਂ ਹਰਜੀਤ ਸਿਆਂ, ਮੈਂ ਹੁਣੇ ਮੁੰਡੇ ਨੂੰ ਫੋਨ ਕਰਕੇ ਸੱਦਦਾ। ਧੀਰਾ ਕਿਸੇ ਅਣਹੋਣੀ ਦੇ ਡਰ ਨਾਲ ਕੰਬ ਗਿਆ ਸੀ। ਉਹਨੇ ਮੁੰਡੇ ਨੂੰ ਫੋਨ ਮਿਲਾਇਆ। ਵਾਰ-ਵਾਰ ਮਿਲਾਉਣ ਤੇ ਵੀ ਨਾ ਮਿਲਿਆ। ਫੋਨ ਬੰਦ ਆ ਰਿਹਾ ਸੀ। ਹਰਜੀਤ ਉਹਨਾਂ ਨੂੰ ਡਰਾਵੇ ਦਿੰਦਾ, ਉੱਚਾ ਨੀਵਾਂ ਬੋਲਦਾ, ਪੈਰ ਪਟਕਦਾ ਮੁੜ ਆਇਆ। ਹਰਿੰਦਰ ਕੰਪਿਊਟਰ ਤੇ ਮੋਬਾਈਲ ਬਾਰੇ ਚੰਗੀ ਜਾਣਕਾਰੀ ਰੱਖਦਾ ਸੀ। ਜਦੋਂ ਉਹਦੀ ਭੈਣ ਅਰਸ਼ੀ ਦਾ ਧੀਰੇ ਦੇ ਮੁੰਡੇ ਕਰਕੇ ਕਾਲਜ ਜਾਣਾ ਬੰਦ ਕਰ ਦਿੱਤਾ ਸੀ, ਉਦੋਂ ਤੋਂ ਹੀ ਉਹ ਭੈਣ ਦੇ ਮੋਬਾਈਲ ਤੇ ਨਜ਼ਰ ਰੱਖ ਰਿਹਾ ਸੀ। ਉਹਨੇ ਭੈਣ ਦੇ ਮੋਬਾਈਲ ਵਿੱਚ ਇੱਕ ਖੁਫੀਆ ਫੋਨ ਟਰੈਕਰ ਡਾਊਨਲੋਡ ਕਰ ਰੱਖਿਆ ਸੀ। ਉਹਦੇ ਫੋਨ ਦੀ ਲੋਕੇਸ਼ਨ ਉਹ ਆਪਣੇ ਫੋਨ ਵਿੱਚ ਇੰਸਟਾਲ ਕੀਤੇ ਐਪ ਵਿੱਚ ਦੇਖ ਸਕਦਾ ਸੀ। ਫੋਨ ਦਾ ਸਿਮ ਕਾਰਡ ਬਦਲਣ ਦੇ ਬਾਵਜੂਦ ਵੀ ਲੋਕੇਸ਼ਨ ਦੇਖੀ ਜਾ ਸਕਦੀ ਸੀ। ਪਰ ਹੁਣ ਅਰਸ਼ੀ ਦਾ ਫੋਨ ਬੰਦ ਹੋਣ ਕਾਰਨ ਉਹਦੀ ਲੋਕੇਸ਼ਨ ਪਤਾ ਨਹੀਂ ਲੱਗ ਰਹੀ ਸੀ। ਉਹ ਵਾਰ-ਵਾਰ ਆਪਣਾ ਮੋਬਾਈਲ ਖੋਲ੍ਹ ਕੇ ਦੇਖਦਾ ਰਿਹਾ। ਫਿਰ ਅਚਾਨਕ ਥੋੜ੍ਹੇ ਜਿਹੇ ਚਿਰ ਲਈ ਅਰਸ਼ੀ ਦਾ ਫੋਨ ਚਾਲੂ ਹੋਇਆ। ਉਹਦੀ ਲੋਕੇਸ਼ਨ ਲੁਧਿਆਣੇ ਦੇ ਨੇੜੇ ਦੀ ਸੀ। ਹਰਿੰਦਰ ਨੂੰ ਪਤਾ ਲੱਗ ਗਿਆ ਕਿ ਉਹ ਲੁਧਿਆਣੇ ਜਾ ਰਹੇ ਹਨ। ਉਹਨੇ ਹਰਜੀਤ ਨੂੰ ਦੱਸਿਆ। ਉਹ ਆਪਣੇ ਦੋ ਭਰੋਸੇਯੋਗ ਰਿਸ਼ਤੇਦਾਰਾਂ ਨੂੰ ਨਾਲ ਲੈ ਕੇ ਕਾਰ ਰਾਹੀਂ ਲੁਧਿਆਣੇ ਨੂੰ ਚੱਲ ਪਏ। ਲੁਧਿਆਣੇ ਪੁੱਜ ਕੇ ਉਹ ਅਰਸ਼ੀ ਦਾ ਫੋਨ ਦੁਬਾਰਾ ਚਾਲੂ ਹੋਣ ਦੀ ਉਡੀਕ ਕਰਨ ਲੱਗੇ। ਸ਼ਾਮ ਨੂੰ ਫੋਨ ਫਿਰ ਦੁਬਾਰਾ ਚੱਲਿਆ। ਉਹਨਾਂ ਨੂੰ ਲੋਕੇਸ਼ਨ ਪਤਾ ਲੱਗ ਗਈ। ਲੁਧਿਆਣੇ ਰੇਲਵੇ ਸਟੇਸ਼ਨ ਦੇ ਕੋਲ ਇੱਕ ਨਿੱਕੇ ਜਿਹੇ ਹੋਟਲ ਵਿੱਚ ਕੁੜੀ ਤੇ ਮੁੰਡੇ ਨੂੰ ਲੱਭ ਲਿਆ। ਉਹਨਾਂ ਨੇ ਪਹਿਲਾਂ ਹੀ ਬਣਾਈ ਹੋਈ ਵਿਉਂਤ ਮੁਤਾਬਕ ਕੁੜੀ ਤੇ ਮੁੰਡੇ ਨਾਲ ਪਿਆਰ ਨਾਲ ਗੱਲ ਕੀਤੀ। ਉਹਨਾਂ ਨੇ ਕੁੜੀ ਨੂੰ ਆਖਿਆ ਕਿ ਉਹਦੀ ਮਾਂ ਨੂੰ ਦਿਲ ਦਾ ਦੌਰਾ ਪੈ ਗਿਆ ਤੇ ਉਹ ਉਹਨਾਂ ਦੋਵਾਂ ਦਾ ਵਿਆਹ ਕਰਨ ਲਈ ਰਾਜ਼ੀ ਹਨ। ਅਰਸ਼ੀ ਤੇ ਲੱਖੀ ਉਹਨਾਂ ਦੀਆਂ ਗੱਲਾਂ ਵਿੱਚ ਆ ਗਏ। ਉਹਨਾਂ ਦੇ ਨਾਲ ਪਿੰਡ ਵਾਪਸ ਜਾਣ ਲਈ ਮੰਨ ਗਏ। ਇੱਕ ਵਾਰ ਤਾਂ ਉਹਨਾਂ ਨੇ ਸਲਾਹ ਬਣਾਈ ਕਿ ਰਾਹ ਵਿੱਚ ਹੀ ਉਹਨਾਂ ਨੂੰ ਮਾਰ ਕੇ ਕਿਸੇ ਨਹਿਰ ਵਿੱਚ ਸੁੱਟ ਦਈਏ। ਪਰ ਹਰਜੀਤ ਕਹਿਣ ਲੱਗਿਆ, ਪੁਲਿਸ ਨੇ ਤਾਂ ਸਾਨੂੰ ਇੱਕ ਦਿਨ ਫੜ ਹੀ ਲੈਣਾ, ਕਤਲ ਦੀ ਸਜ਼ਾ ਤਾਂ ਭੁਗਤਣੀ ਪੈਣੀ ਹੈ, ਫਿਰ ਕਿਉਂ ਨਾ ਪਿੰਡ ਲਿਜਾ ਕੇ ਮਾਰਿਆ ਜਾਏ ਜਿੱਥੇ ਇਹਨਾਂ ਨੇ ਮੇਰੀ ਪੱਗ ਰੋਲੀ ਹੈ। ਘਰ ਪੁੱਜਣ ਤੱਕ ਡੂੰਘੀ ਰਾਤ ਹੋ ਚੁੱਕੀ ਸੀ। ਕਾਰ 'ਚੋਂ ਉਤਰ ਕੇ ਮੁੰਡਾ ਘਰ ਜਾਣ ਲਈ ਕਹਿਣ ਲੱਗਿਆ ਤਾਂ ਉਹਨੂੰ ਫੜ ਕੇ ਉਹਦੀਆਂ ਮੁਸ਼ਕਾਂ ਬੰਨ੍ਹ ਦਿੱਤੀਆਂ।
ਅਰਸ਼ੀ ਰੌਲਾ ਪਾਉਣ ਲੱਗੀ ਤਾਂ ਉਹਦੇ ਹੱਥ ਪੈਰ ਬੰਨ੍ਹ ਦਿੱਤੇ। ਰੌਲਾ ਨਾ ਪਾਉਣ ਇਸ ਲਈ ਉਹਨਾਂ ਦੇ ਮੂੰਹ ਬੰਨ੍ਹ ਦਿੱਤੇ, ਕੁੜੀ ਦਾ ਚੁੰਨੀ ਨਾਲ ਤੇ ਮੁੰਡੇ ਦਾ ਪਰਨੇ ਨਾਲ। ਉਹਨਾਂ ਨੂੰ ਤੂੜੀ ਵਾਲੇ ਕੋਠੇ ਵਿੱਚ ਬੰਦ ਕਰ ਦਿੱਤਾ। ਹਰਜੀਤ ਨੇ ਰਿਸ਼ਤੇਦਾਰਾਂ ਨੂੰ ਉਹਨਾਂ ਦੇ ਘਰ ਭੇਜ ਦਿੱਤਾ ਤਾਂ ਜੋ ਇਸ ਕਾਂਡ ਵਿੱਚ ਉਹਨਾਂ ਦਾ ਨਾਮ ਨਾ ਆਵੇ। ਆਪ ਰੋਟੀ ਖਾਣ ਲੱਗ ਪਏ। ਅੱਧੀ ਰਾਤ ਤੋਂ ਮਗਰੋਂ ਮੌਤ ਦਾ ਤਾਂਡਵ ਸ਼ੁਰੂ ਹੋਇਆ। ਹਰਜੀਤ ਬੋਲਿਆ, ਆਓ ਪੜ੍ਹਾਈਏ ਤੁਹਾਡੀਆਂ ਲਾਵਾਂ। ਹਰਜੀਤ ਤੇ ਹਰਿੰਦਰ ਲੱਗ ਪਏ ਮੁੰਡੇ ਨੂੰ ਡਾਂਗਾਂ ਨਾਲ ਕੁੱਟਣ। ਉਹ ਰੋਂਦਾ ਚੀਕ ਚਿਹਾੜਾ ਪਾਉਣ ਲੱਗਿਆ, ਪਰ ਉਹਦਾ ਮੂੰਹ ਬੰਨ੍ਹਿਆ ਹੋਇਆ ਸੀ। ਹਰਜੀਤ ਦਾ ਘਰ ਵੀ ਪਿੰਡ ਤੋਂ ਬਾਹਰ ਸੀ, ਸੜਕ ਤੇ। ਆਂਢ ਗੁਆਂਢ ਕੋਈ ਨਹੀਂ ਸੀ ਰੌਲਾ ਰੱਪਾ ਸੁਣਨ ਵਾਲਾ। ਗੰਡਾਸੇ ਨਾਲ ਉਹਦੇ ਆਹੂ ਲਾਹੁਣ ਲੱਗੇ। ਅਰਸ਼ੀ ਉਹਨੂੰ ਬਚਾਉਣ ਲਈ ਰੋਂਦੀ ਹੋਈ ਰੁੜਦੀ ਹੋਈ ਅੱਗੇ ਆਈ, ਤਰਲੇ ਪਾਉਣ ਲੱਗੀ। ਹਰਜੀਤ ਗੁੱਸੇ ਨਾਲ ਕਚੀਚੀ ਵੱਟ ਕੇ ਬੋਲਿਆ, ਸਾਰੇ ਪੁਆੜੇ ਦੀ ਜੜ੍ਹ ਤੂੰ ਹੀ ਐ, ਤੂੰ ਹੀ ਸਾਡੀ ਇੱਜ਼ਤ ਛੱਜ 'ਚ ਪਾ ਕੇ ਛੰਡਦੀ ਐ, ਚੱਲ ਤੇਰਾ ਵੀ ਕੰਡਾ ਕੱਢਾਂ। ਹਰਜੀਤ ਨੇ ਪੁੱਠਾ ਗੰਡਾਸਾ ਕੁੜੀ ਦੇ ਮੌਰਾਂ 'ਚ ਮਾਰਿਆ। ਕੁੜੀ ਦੀ ਚੀਕ ਉਹਦੇ ਮੂੰਹ 'ਚ ਹੀ ਰਹਿ ਗਈ। ਦੂਜਾ ਵਾਰ ਕਰਨ ਲੱਗਿਆ, ਇੰਨੇ ਨੂੰ ਕੁੜੀ ਦੀ ਮਾਂ ਉੱਤੇ ਆ ਕੇ ਡਿੱਗ ਪਈ। ਨਾ ਮਾਰੋ, ਨਾ ਮਾਰੋ, ਤੁਹਾਡੇ ਹਾੜੇ ਕੱਢਦੀ ਆਂ, ਕੁੜੀ ਮਾਰੀ ਦਾ ਪਾਪ ਹੁੰਦਾ। ਇਹ ਜੋ ਕਰਦੀ ਫਿਰਦੀ ਉਹ ਪਾਪ ਨਹੀਂ? ਪਾਪਣ ਨੂੰ ਮਾਰਨ ਦਾ ਕੋਈ ਪਾਪ ਨਹੀਂ ਹੁੰਦਾ। ਇਹ ਕਹਿ ਕੇ ਹਰਜੀਤ ਨੇ ਆਪਣੀ ਘਰਵਾਲੀ ਨੂੰ ਲੱਤੋਂ ਫੜ ਧੂ ਕੇ ਪਰੇ ਕਰ ਦਿੱਤਾ। ਹਰਿੰਦਰ ਨੂੰ ਬੋਲਿਆ, ਜਾ ਲੈ ਜਾ ਇਹਨੂੰ। ਹਰਿੰਦਰ ਨੇ ਮਾਂ ਨੂੰ ਮੋਢਿਆਂ ਤੋਂ ਫੜ ਕੇ ਖੜ੍ਹਾ ਕੀਤਾ, ਕਲਾਵੇ ਵਿੱਚ ਲੈ ਕੇ ਉਹਨੂੰ ਧੱਕਦਾ ਹੋਇਆ ਲੈ ਗਿਆ। ਇੱਕ ਕਮਰੇ ਵਿੱਚ ਬੰਦ ਕਰਕੇ ਬਾਹਰੋਂ ਕੁੰਡਾ ਲਾ ਆਇਆ। ਫਿਰ ਉਹਨਾਂ ਪਿਓ ਪੁੱਤਾਂ ਨੇ ਤੂੜੀ ਵਾਲੇ ਕੋਠੇ ਦਾ ਬਾਰ ਅੰਦਰੋਂ ਭੇੜ ਲਿਆ। ਕੁਝ ਚਿਰ ਮੁੰਡੇ ਕੁੜੀ ਦੀਆਂ ਤੂੜੀ ਵਾਲੇ ਅੰਦਰੋਂ ਦੱਬੀਆਂ ਦੱਬੀਆਂ ਚੀਕਾਂ ਆਉਂਦੀਆਂ ਰਹੀਆਂ। ਦੂਜੇ ਕਮਰੇ ਵਿੱਚ ਕੁੜੀ ਦੀ ਮਾਂ ਮਨਜੀਤ ਬਾਰ-ਬਾਰ ਟੱਕਰਾਂ ਮਾਰਦੀ ਰਹੀ, ਰੋਂਦੀ ਰਹੀ। ਦਿਨ ਚੜ੍ਹੇ ਦੋਵਾਂ ਦੀਆਂ ਵੱਢੀਆਂ ਟੁੱਕੀਆਂ ਲਾਸ਼ਾਂ ਨੂੰ ਮੋਟਰਸਾਈਕਲ ਨਾਲ ਚੱਲਣ ਵਾਲੀ, ਖੇਤੋਂ ਪੱਠੇ ਲਿਆਉਣ ਵਾਲੀ ਛੋਟੀ ਜਿਹੀ ਟਰਾਲੀ ਵਿੱਚ ਪਾਇਆ। ਹਰਜੀਤ ਮੋਟਰਸਾਈਕਲ ਤੇ ਚੜ੍ਹਿਆ ਤੇ ਲਾਸ਼ਾਂ ਨੂੰ ਸੱਥ ਵਿੱਚ ਲਿਆ ਸੁੱਟਿਆ। ਲੋਕ ਇਕੱਠੇ ਹੋ ਗਏ। ਹਰਜੀਤ ਨੇ ਲਾਸ਼ਾਂ ਕੋਲ ਖੜ੍ਹ ਕੇ ਸਰਪੰਚ ਨੂੰ ਫੋਨ ਕੀਤਾ, ਸਰਪੰਚਾ ਆਹ ਦੇਖ ਲੈ ਆ ਕੇ ਸੱਥ ਵਿੱਚ ਜੱਟ ਨੇ ਕਰਤਾ ਕਾਰਾ, ਨਾਲੇ ਧੀਰੇ ਮਜ਼੍ਹਬੀ ਨੂੰ ਕਹਿ ਦੇ ਆਪਦੇ ਮੁੰਡੇ ਦੀ ਲਾਸ਼ ਦੇ ਟੋਟੇ ਗਿਣ ਲੈ ਆ ਕੇ, ਤੇ ਨਾਲੇ ਪੁਲਿਸ ਨੂੰ ਇਤਲਾਹ ਕਰ ਦੇ, ਮੈਨੂੰ ਘਰੇ ਆ ਕੇ ਲਾ ਲਵੇ ਹੱਥ ਕੜੀਆਂ, ਜੱਟ ਕਿਤੇ ਨਹੀਂ ਭੱਜਦਾ। ਲੋਕੀ ਯਾਦ ਰੱਖਣਗੇ ਹਰਜੀਤ ਸਿੰਘ ਨੂੰ। ਇਹ ਸਬਕ ਹੈ ਸਾਰੀਆਂ ਜਾਤਾਂ ਕੁਜਾਤਾਂ ਲਈ ਕਿ ਉਹ ਆਪਦੇ ਮੁੰਡਿਆਂ ਨੂੰ ਸਮਝਾ ਕੇ ਰੱਖਣ ਤੇ ਨਾਲੇ ਜੱਟਾਂ ਦੀਆਂ ਕੁੜੀਆਂ ਨੂੰ ਵੀ ਕਿ ਉਹ ਪਿਓ ਦੀਆਂ ਪੱਗਾਂ ਪੈਰਾਂ 'ਚ ਨਾ ਰੋਲਣ। ਇਹ ਕਹਿ ਕੇ ਹਰਜੀਤ ਬਿੰਬੜ ਘਰ ਨੂੰ ਚਲਿਆ ਗਿਆ। ਲੋਕ ਹੱਕੇ ਬੱਕੇ ਇੱਕ ਦੂਜੇ ਦੇ ਮੂੰਹ ਵੱਲ ਤੱਕਦੇ ਰਹਿ ਗਏ। ਉਸ ਤੋਂ ਮਗਰੋਂ ਪੁਲਿਸ ਆਈ। ਹਰਜੀਤ ਤੇ ਹਰਿੰਦਰ ਨੂੰ ਗ੍ਰਿਫਤਾਰ ਕਰਕੇ ਹੱਥਕੜੀਆਂ ਲਾ ਕੇ ਲੈ ਗਈ। ਲਾਸ਼ਾਂ ਵੀ ਪੋਸਟਮਾਰਟਮ ਵਾਸਤੇ ਲੈ ਗਈ। ਡੇਅਰੀ 'ਚ ਦੁੱਧ ਦੇਣ ਜਾ ਰਹੇ ਨਿੰਦਰ ਨੇ ਸੱਥ ਵਿੱਚ ਇਹ ਮੰਜ਼ਰ ਆਪਣੇ ਅੱਖੀਂ ਦੇਖਿਆ ਸੀ। ਉਹਨੂੰ 2-3 ਰਾਤਾਂ ਚੰਗੀ ਤਰ੍ਹਾਂ ਨੀਂਦ ਨਹੀਂ ਆਈ। ਜਦੋਂ ਉਹਦੀ ਅੱਖ ਲੱਗਦੀ ਜਾਗੋ ਮਿੱਟੀ ਵਿੱਚ ਇਹ ਦ੍ਰਿਸ਼ ਵਾਰ-ਵਾਰ ਉਹਦੀਆਂ ਅੱਖਾਂ ਮੂਹਰੇ ਆ ਜਾਂਦਾ, ਉਹਦੀ ਅੱਖ ਖੁੱਲ੍ਹ ਜਾਂਦੀ। ਪਿੰਡ ਵਿੱਚ ਬਹੁਤ ਦਿਨਾਂ ਤੱਕ ਇਸ ਕਾਂਡ ਦੀ ਚਰਚਾ ਹੁੰਦੀ ਰਹੀ। ਕਈ ਪੁਰਾਣੇ ਖਿਆਲਾਂ ਦੇ ਲੋਕ ਆਖਦੇ, ਇਹ ਤਾਂ ਮਰਦ ਸੂਰਮਿਆਂ ਵਾਲਾ ਕੰਮ ਕੀਤਾ ਹਰਜੀਤ ਨੇ। ਕੁੜੀ ਨੇ ਜਿਹੜਾ ਕਲੰਕ ਲਾਇਆ ਸੀ ਉਹਦੇ ਖੂਨ ਨਾਲ ਉਹ ਕਲੰਕ ਧੋਤਾ। ਕੋਈ ਕਹਿੰਦਾ, ਹਰਜੀਤ ਨੂੰ ਉਦੋਂ ਨਹੀਂ ਸੀ ਪਤਾ ਜਦੋਂ ਕੱਲੀ ਨੂੰ ਬੱਸ ਤੇ ਪੜ੍ਹਨ ਘੱਲਦਾ ਸੀ। ਕੁੜੀਆਂ ਨੂੰ ਬਾਹਰ ਅੰਦਰ ਭੇਜਣ ਦਾ ਟਾਈਮ ਨਹੀਂ।
ਕੋਈ ਆਖਦਾ, ਬਾਹਲਾ ਮਾੜਾ ਕੰਮ ਹੋਇਆ, ਗੋਦੀ ਚੱਕ ਖੜਾਈ ਆਪਦੇ ਹੱਥੀਂ ਪਾਲੀ ਧੀ ਦਾ ਕਤਲ ਕਰਨਾ ਬਹੁਤ ਔਖਾ ਕੰਮ ਆ ਭਾਈ। ਰੱਬ ਕਰੇ ਸਭ ਦੇ ਧੀਆਂ ਪੁੱਤ ਸਿਆਣੇ ਨਿਕਲਣ। ਅਣਖੀ ਬੰਦੇ ਹੀ ਇਹੋ ਜਿਹਾ ਕੰਮ ਕਰਦੇ ਆ। ਪੂਰਾ ਅਣਖੀ ਜੱਟ ਨਿਕਲਿਆ ਹਰਜੀਤ, ਨਹੀਂ ਰੀਸਾਂ ਬੀਂਬੜਾਂ ਦੀਆਂ, ਕੋਈ ਬੋਲਦਾ। ਦੂਜੇ ਪਾਸੇ ਮਜ਼ਹਬੀਆਂ ਦੇ ਵਿਹੜੇ ਵੀ ਕਈ ਦਿਨਾਂ ਤੱਕ ਇਸ ਤਰ੍ਹਾਂ ਦੀ ਚਰਚਾ ਚੱਲਦੀ ਰਹੀ। ਕਈ ਧੀਰੇ ਦੇ ਘਰ ਅਫਸੋਸ ਕਰਨ ਵੀ ਜਾਂਦੇ ਰਹੇ। ਕਿਸੇ ਨੇ ਆਖਿਆ, ਚੜ੍ਹਦੀ ਜਵਾਨੀ 'ਚ ਜਵਾਕ ਗਲਤੀਆਂ ਕਰਦੇ ਹੀ ਹੁੰਦੇ ਆ, ਹੋਰਾ ਕੁੱਟ ਮਾਰ ਕੇ ਛੱਡ ਦਿੰਦੇ, ਇੰਨੀ ਬੇਰਹਿਮੀ ਨਾਲ ਕਤਲ ਕਰਨ ਦੀ ਕੀ ਲੋੜ ਸੀ? ਓਏ ਜਿਹਨੇ ਆਪਦੀ ਸਕੀ ਧੀ ਦਾ ਲਿਹਾਜ਼ ਨਹੀਂ ਕੀਤਾ, ਬੇਗਾਨਾ ਪੁੱਤ ਉਹਦਾ ਕੀ ਲੱਗਦਾ ਸੀ? ਕੋਲੋਂ ਦੂਜੇ ਨੇ ਜਵਾਬ ਦਿੱਤਾ। ਹੱਟੀ ਵਾਲੇ ਮੋੜ ਤੇ ਬੈਠੇ ਬੰਦਿਆਂ ਵਿੱਚੋਂ ਛੱਤੀ ਬੋਲਿਆ, ਉਹ ਜੱਟ ਬਾਹਲੇ ਹੰਕਾਰੇ ਫਿਰਦੇ ਆ। ਇਹਦੇ 'ਚ ਹੰਕਾਰ ਵਾਲੀ ਕੀ ਗੱਲ ਹੈ? ਤੂੰ ਭੁੱਲ ਗਿਆ ਜਦੋਂ ਧੀਰੇ ਦੀ ਭਤੀਜੀ ਚਮਿਆਰਾਂ ਦੇ ਜੈਬੂ ਦੇ ਮੁੰਡੇ ਨਾਲ ਭੱਜ ਗਈ ਸੀ? ਉਦੋਂ ਧੀਰੇ ਵਰਗੇ ਸਾਰੇ ਕਿਵੇਂ ਗੰਡਾਸੇ ਤੇ ਬਰਛੇ ਚੱਕੀ ਫਿਰਦੇ ਸੀ। ਕਹਿੰਦੇ ਸਾਲੇ ਚਮਿਆਰ ਦੀ ਇੰਨੀ ਹਿੰਮਤ, ਸਾਡੀ ਕੁੜੀ ਨੂੰ ਲੈ ਗਿਆ, ਉਹਦੇ ਡੱਕਰੇ ਡੱਕਰੇ ਕਰ ਦਿਆਂਗੇ। ਉਹ ਤਾਂ ਰਾਜਸਥਾਨ ਬੰਨੀ ਕਿਧਰੇ ਭੱਜ ਗਏ ਸੀ, ਇਹਨਾਂ ਦੇ ਹੱਥ ਨਹੀਂ ਆਏ, ਨਹੀਂ ਤਾਂ ਇਹਨਾਂ ਨੇ ਕਿਹੜਾ ਘੱਟ ਕਰਨੀ ਸੀ ਉਹਨਾਂ ਨਾਲ। ਉਹਨਾਂ ਦੇ ਘਰਦਿਆਂ ਨੂੰ ਡਰਾਉਂਦੇ ਧਮਕਾਉਂਦੇ ਰਹੇ, ਟਿਕਣ ਨਹੀਂ ਦਿੱਤਾ। ਕਹਿੰਦੇ ਤੁਸੀਂ ਦੱਸੋ ਕਿੱਥੇ ਗਏ ਆ? ਤੁਹਾਨੂੰ ਪਤਾ ਨਾ, ਕਈ ਮਹੀਨੇ ਖਹਿੜਾ ਨਹੀਂ ਛੱਡਿਆ। ਹਾਰ ਕੇ ਇਹਨਾਂ ਤੋਂ ਤੰਗ ਆ ਕੇ ਜੈਬੂ ਟੱਬਰ ਸਣੇ ਪਿੰਡ ਹੀ ਛੱਡ ਕੇ ਉੱਠ ਗਿਆ। ਜੇ ਇਹ ਇਉਂ ਕਰ ਸਕਦੇ ਆ, ਉਹ ਤਾਂ ਉਹ ਫੇਰ ਵੀ ਜੱਟ ਆ, ਉਹ ਚੁੱਪ ਕਰਕੇ ਕਿਵੇਂ ਬਹਿ ਜਾਣਗੇ? ਅਚਕਰ ਉਹਨਾਂ ਨੂੰ ਵੀ ਤਾਂ ਇੱਜ਼ਤ ਪਿਆਰੀ ਆ। ਜੈਬੂ ਦੇ ਸਕਿਆਂ ਵਿੱਚੋਂ ਦਲੀਪੇ ਕੋਲੋਂ ਕਹੇ ਬਿਨਾਂ ਰਿਹਾ ਨਾ ਗਿਆ। ਉਹ ਤਾਇਆ, ਕੋਈ ਜੱਟ ਜ਼ਿਮੀਂਦਾਰ ਹੋਵੇ ਜਾਂ ਗਰੀਬ ਗੁਰਬਾ ਹੋਵੇ, ਵੱਡੀ ਜਾਤ ਦਾ ਹੋਵੇ, ਭਾਵੇਂ ਛੋਟੀ ਦਾ, ਇੱਜ਼ਤ ਸਭ ਨੂੰ ਪਿਆਰੀ ਹੁੰਦੀ ਹੈ। ਗਿੰਦੂ ਬੋਲਿਆ, ਓਏ ਬੰਦਿਆਂ ਨੇ ਜਾਤਾਂ ਕਚਾਤਾਂ ਬਣਾ ਰੱਖੀਆਂ, ਬਾਣੀ ਤਾਂ ਲਿਖਿਆ ਸਾਰੇ ਬਰੋਬਰ ਹੈ, ਕੋਈ ਵੱਡਾ ਛੋਟਾ ਨਹੀਂ। ਬਾਬਾ ਦਿੱਤਾ ਬੋਲਿਆ, ਪਰ ਬਾਣੀ ਨੂੰ ਕੋਈ ਮੰਨੇ ਤਾਂ ਨਾ। ਦਲੀਪਾ ਬੋਲਿਆ, ਓਏ ਆਹੀ ਤਾਂ ਗੱਲ ਆ, ਬਾਣੀ ਪੜ੍ਹਦੇ ਸਾਰੇ ਆ, ਪਰ ਮੰਨਦਾ ਕੋਈ ਨਹੀਂ। ਉਹ ਨਾਲੇ ਜੇ ਸਾਰੇ ਬਾਣੀ ਮੁਤਾਬਕ ਚੱਲਣ ਤਾਂ ਨਾ ਕਿਸੇ ਦੀ ਧੀ ਭੈਣ ਭੱਜੇ ਤੇ ਨਾ ਕੋਈ ਕੱਢ ਕੇ ਲਿਜਾਵੇ। ਸਭ ਦਾ ਆਚਰਣ ਚਾਲ ਚੱਲਣ ਉੱਚਾ ਸੁੱਚਾ ਹੋ ਜੂ। ਬਾਬੇ ਦਿੱਤੇ ਨੇ ਆਖਿਆ, ਓਏ ਤਾਂ ਬਾਬਾ ਤੂੰ ਸਿਰੇ ਦੀ ਗੱਲ ਕਹਿਤੀ, ਜਮਾਂ ਨਿਚੋੜ ਕੱਢਤਾ ਬਾਣੀ ਦਾ। ਦਲੀਪਾ ਬੋਲਿਆ। ਹੌਲੀ ਹੌਲੀ ਦਿਨੋਂ ਦਿਨ ਇਸ ਕਾਂਡ ਦੀ ਚਰਚਾ ਠੰਡੀ ਪੈਂਦੀ ਗਈ। ਸੋਚਾਂ ਵਿੱਚ ਡੁੱਬਿਆ ਨਿੰਦਰ ਖੜ੍ਹੇ ਮੋਟਰਸਾਈਕਲ ਕੋਲ ਆ ਗਿਆ। ਫਿਰ ਠੋਡੀ ਉੱਤੇ ਟੋਏ ਵਾਲਾ ਚਿਹਰਾ ਉਹਦੀਆਂ ਸੋਚਾਂ ਵਿੱਚ ਘੁੰਮਣ ਲੱਗਿਆ। ਉਹਨੇ ਆਪਣਾ ਧਿਆਨ ਕਿਸੇ ਹੋਰ ਪਾਸੇ ਲਾਉਣਾ ਚਾਹਿਆ ਪਰ ਕਾਮਯਾਬ ਨਾ ਹੋਇਆ। ਮੋਟਰਸਾਈਕਲ ਸਟਾਰਟ ਕੀਤਾ ਤੇ ਘਰ ਨੂੰ ਚੱਲ ਪਿਆ। ਪਿੰਡ ਵੜਦਿਆਂ ਹੀ ਉਹਨੂੰ ਮੰਦਰੀ ਬੁੱਢਾ ਟੱਕਰ ਗਿਆ। ਮੰਦਰੀ ਨੇ ਦੂਰੋਂ ਹੀ ਨਿੰਦਰ ਨੂੰ ਪਛਾਣ ਲਿਆ। ਮੋਟਰਸਾਈਕਲ ਰੋਕਣ ਲਈ ਹੱਥ ਦਾ ਇਸ਼ਾਰਾ ਕੀਤਾ। ਨਿੰਦਰ ਨੇ ਮੋਟਰਸਾਈਕਲ ਰੋਕ ਲਿਆ। ਮੰਦਰੀ ਨੇ ਪੁੱਛਿਆ, ਉਹ ਦੱਸ ਮੇਰਾ ਕੰਮ ਕੀਤਾ ਕਿ ਨਹੀਂ? ਨਿੰਦਰ ਨੂੰ ਕੋਈ ਯਾਦ ਨਾ ਆਇਆ। ਕਿਹੜਾ ਕੰਮ? ਉਹ ਲੈ, ਤੂੰ ਐਡੀ ਛੇਤੀ ਭੁੱਲ ਗਿਆ ਹੈਗਾ।
ਤੂੰ ਕੀ ਸੁਆਹ ਕੰਮ ਕਰਨਾ ਸੀਗਾ? ਤੂੰ ਹੈ ਨਹੀਂ ਬੰਦਾ ਕਿਸੇ ਕੰਮ ਦਾ। ਤੈਨੂੰ ਲੈ ਦੇ ਕੇ ਇੱਕ ਕੰਮ ਆਖਿਆ ਸੀਗਾ ਸਾਰੀ ਜ਼ਿੰਦਗੀ 'ਚ, ਓਏ ਮੂਵੀ ਵਾਲਾ, ਉਹ ਵੀ ਭੁੱਲ ਗਿਆ। ਮੰਦਰੀ ਉਲਾਂਭਾ ਦੇਣ ਲੱਗ ਪਿਆ। ਉਹ ਅੱਛਾ ਅੱਛਾ, ਉਹ ਮੂਵੀ ਵਾਲਾ ਕੰਮ, ਉਹ ਮੈਂ ਮੂਵੀ ਦੇਖੀ ਆ, ਉਹਦੇ ਤੇਰੇ ਨੱਚਦੇ ਦੀ ਮੂਵੀ ਹੈ ਹੀ ਨਹੀਂ। ਉਹ ਜਦੋਂ ਤੂੰ ਨੱਚਦਾ ਸੀ ਨਾ, ਉਦੋਂ ਕੈਮਰੇ ਤਾਂ ਸਾਰੇ ਸਾਡੇ ਮੂਹਰੇ ਲੱਗੇ ਸੀ। ਨਿੰਦਰ ਬੋਲਿਆ। ਮੰਦਰੀ ਕੋਈ ਯਾਦ ਕਰਦਾ ਬੋਲਿਆ, ਓਏ ਹਾਂ ਸੱਚ, ਕੈਮਰੇ ਤਾਂ ਉੱਥੇ ਹੈ ਹੀ ਨਹੀਂ ਸੀਗੇ। ਮੈਂ ਐਵੇਂ ਤੇਰੀਆਂ ਮਿੰਨਤਾਂ ਕਰੀ ਜਾਂਦਾ ਹੈਗਾ, ਤੂੰ ਵੀ ਮੈਨੂੰ ਦੱਸਿਆ ਨਹੀਂ ਉਦਣ ਦਾ, ਐਵੇਂ ਮੈਥੋਂ ਪੈਰੀਂ ਹੱਥ ਲਵਾਈ ਜਾਂਦਾ ਹੈਗਾ। ਉਹ ਤਾਇਆ, ਮੈਂ ਤੇਥੋਂ ਕਦੋਂ ਪੈਰੀਂ ਹੱਥ ਲਵਾ ਲਏ, ਕਦੋਂ ਮਿੰਨਤਾਂ ਕਰਵਾਈਆਂ? ਨਿੰਦਰ ਨੇ ਖਿੱਝ ਕੇ ਪੁੱਛਿਆ। ਓਏ ਪੈਰੀਂ ਹੱਥ ਲਾਉਣ ਵਾਲੀ ਗੱਲ ਹੀ ਹੋ ਗਈ, ਮੰਦਰੀ ਬੇਪਰਵਾਹੀ ਨਾਲ ਬੋਲਿਆ। ਨਿੰਦਰ ਉਹਦੇ ਸੁਭਾਅ ਨੂੰ ਜਾਣਦਾ ਸੀ, ਉਹਦਾ ਦਿਲ ਸਾਫ਼ ਸੀ, ਬਸ ਐਵੇਂ ਜੇਬਲੀਆਂ ਮਾਰਦਾ ਰਹਿੰਦਾ ਸੀ। ਯਬਲੀਆਂ ਸੁਣਨ ਦੇ ਮਾਰੇ ਲੋਕ ਉਹਨੂੰ ਛੇੜਦੇ ਵੀ ਰਹਿੰਦੇ ਸੀ। ਨਿੰਦਰ ਨੂੰ ਵੀ ਸ਼ਰਾਰਤ ਸੁੱਝੀ, ਉਹ ਮੰਦਰੀ ਨੂੰ ਕਹਿਣ ਲੱਗਿਆ, ਓਏ ਹਾਂ ਸੱਚ ਯਾਦ ਆ ਗਿਆ ਮੈਨੂੰ, ਕੈਮਰੇ ਤਾਂ ਉੱਥੇ ਹੈ ਨਹੀਂ ਸੀ, ਪਰ ਉਦੋਂ ਉਹ ਡਰੋਨ ਵਾਲਾ ਕੈਮਰਾ, ਉਹ ਉੱਡਣ ਵਾਲਾ ਨਹੀਂ ਉਹ ਕੈਮਰਾ ਤੇਰੇ ਬੰਨੀ ਆਇਆ ਸੀ। ਹਾਂ ਹਾਂ, ਉਹ ਉੱਡਣ ਵਾਲਾ ਜਹਾਜ਼ ਜਿਹਾ ਆਇਆ ਸੀਗਾ, ਉਹਨੇ ਮੂਵੀ ਲਾਜ਼ਮੀ ਬਣਾਈ ਹੋਣੀ ਆ। ਤੂੰ ਉਹਦਾ ਪਤਾ ਕਰੀਂ, ਉਹ ਮੂਵੀ ਹਟਵਾ ਦੀਂ, ਮੇਰੀ ਮਿੰਨਤ ਆ ਯਾਰ, ਆਹ ਧੌਲੀ ਦਾੜ੍ਹੀ ਦੀ ਲਾਜ ਰੱਖ ਲਈਂ ਯਾਰ। ਮੰਦਰੀ ਆਪਣੀ ਦਾੜ੍ਹੀ ਨੂੰ ਹੱਥ ਲਾ ਕੇ ਫਿਰ ਤਰਲੇ ਕਰਨ ਲੱਗਿਆ। ਨਿੰਦਰ ਦਾ ਹਾਸਾ ਨਿਕਲ ਗਿਆ। ਉਹ ਬੋਲਿਆ, ਤਾਇਆ ਹੁਣ ਤੂੰ ਆਪ ਹੀ ਮੇਰੀਆਂ ਮਿੰਨਤਾਂ ਕਰੀ ਜਾਂਦਾ, ਫਿਰ ਆਖੇਂਗਾ ਮਿੰਨਤਾਂ ਕਰਾਈ ਜਾਂਦਾ ਹੈਗਾ। ਮੇਰੀ ਪੂਰੀ ਗੱਲ ਤਾਂ ਸੁਣ ਲੈ। ਡਰੋਨ ਆਇਆ ਜ਼ਰੂਰ ਸੀ, ਪਰ ਉਹਦਾ ਮੂੰਹ ਦੂਜੇ ਪਾਸੇ ਸੀ, ਸਟੇਜ ਦੇ ਸਾਹਮਣੇ ਬੈਠੇ ਲੋਕਾਂ ਵੰਨੀ। ਤੇਰੀ ਮੂਵੀ ਨਹੀਂ ਬਣਾਈ ਉਹਨੇ। ਅੱਛਾ, ਫਿਰ ਤਾਂ ਸਿਆਣਾ ਨਿਕਲਿਆ ਵੀ ਉਹ ਜਹਾਜ਼ ਜਿਹਾ। ਮੰਦਰੀ ਦੇ ਕਹਿਣ ਦੀ ਦੇਰ ਸੀ ਕਿ ਨਿੰਦਰ ਦਾ ਫਿਰ ਹਾਸਾ ਛੁੱਟ ਗਿਆ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।